ਅੱਖਾਂ ਤੋਂ ਅੰਨ੍ਹਾ ਬਾਪੂ ਅੱਜ ਦਿਖਣ ਲੱਗ ਗਿਆ। ਬਾਪੂ बाबा, तेरे को कम दिखाई देता है?
हाँ जी।
दिखता भी नहीं है?
पता ना, 5 कि 10।
5 एक 10 है, एक उंगली भी नहीं दिख रही ਬਾਬੇ ਨੂੰ।
दो।
अब कितना है?
पाँच।
अब कितना है?
दो।
अब कितना है?
पाँच।
ਜੀ ਕਰਦਾ ਬਾਰ ਬਾਰ ਇਹੀ ਪੁੱਛੀ ਜਾਈਏ ਬਾਪੂ। गोपाल बाबा, कब से दिखाई नहीं देता था?
ये 8-9 साल।
8-9 साल से दिखाई नहीं देता था, बिल्कुल अंधे थे। ਬਾਪੂ ਨੂੰ 8 ਸਾਲਾਂ ਤੋਂ ਦਿਖਦਾ ਨਹੀਂ ਸੀ, ਅੱਜ ਬਾਪੂ ਨੂੰ ਦਿਖਣ ਲੱਗ ਗਿਆ। तो अब कैसा है?
अब तो आज सारे
सब दिखता है ये सब दिखाई देता है।
सारे दुनिया खड़ी।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
कैसे हो गोपाल महतो? एक मिनट, एक मिनट, ऐनक नहीं उतारनी बाबा, एक मिनट।
ठीक है, ठीक।
धीरे से आंख खोलो, धीरे से आंख खोलो, धीरे से। ये कितना उंगली है?
दो।
अब?
एक।
अब कितना है?
पाँच।
5 है।
ये पीला है।
हाँ।
ये हरा।
अरे क्या बात है, ਤਾੜੀਆਂ! ਬੋਲੇ ਸੋ ਨਿਹਾਲ।
हाँ, ਸਤਿ ਸ੍ਰੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਿਠਾਇਓ ਚੱਕ ਕੇ। ਬਾਪੂ ਗੋਪਾਲ, ਇਹ ਸਾਡੇ ਪਰਿਵਾਰ ਦਾ ਚੌਥਾ ਗੋਪਾਲ ਬਾਪੂ ਆ, ਗੋਪਾਲ ਮਹਿਤੋ। ਸਾਨੂੰ ਹੰਬੜਾਂ ਦੇ ਕੋਲੋਂ ਪਿੰਡ ਕਪੂਰ ਸਿੰਘ ਵਾਲਾ ਤੋਂ ਮਿਲਿਆ ਸੀ ਬਾਪੂ। ਉਹ ਵੀਰ ਉੱਥੋਂ ਲੈ ਕੇ ਆਏ ਸੀਗੇ, Gurpreet singh ਤੇ ਗੁਰਭੇਜ ਸਿੰਘ। ਉਹਨਾਂ ਨੇ ਦੱਸਿਆ ਸੀ ਬਾਪੂ ਉੱਥੇ ਸੜਕ ਦੇ ਕਿਨਾਰੇ ਪਿਆ ਸੀ, ਪੈਰ ਗਲਿਆ ਹੋਇਆ ਸੀ, ਕੀੜੇ ਪਏ ਹੋਏ ਸੀ, ਪੂਰਾ ਪੈਰ ਬਾਪੂ ਦਾ ਗਲਿਆ ਹੋਇਆ ਸੀ। ਬਾਪੂ ਦੇ ਪੈਰ ਦੀ ਅੱਡੀ ਦੇ ਉੱਤੋਂ ਦੀ ਕੋਈ ਭਾਰੀ ਗੱਡੀ ਲੰਘੀ ਸੀਗੀ, ਲੰਘਣ ਦੇ ਕਾਰਨ ਅੱਡੀ ਜਮਾਂ ਹੀ ਚਿੱਥਤੀ ਸੀ ਉਹਨੇ, ਤੇ ਅੱਡੀ ਦੇ ਬਹੁਤ ਸਾਰੇ ਟੁਕੜੇ ਹੋ ਗਏ ਸੀਗੇ, ਹੱਡੀ ਦੇ ਵੀ, ਤੇ ਤੀਨ ਟੋਟਾ ਹੋ ਗਿਆ ਸੀ।
तीन टोटल।
ਤੇ ਇੱਥੇ ਆਉਣ ਤੋਂ ਬਾਅਦ ਫਿਰ ਬਾਪੂ ਦੇ ਅਸੀਂ ਜ਼ਖਮ ਸਾਫ਼ ਕੀਤਾ, ਵਿੱਚੋਂ ਬਹੁਤ ਗੰਦਗੀ ਨਿਕਲੀ। ਫਿਰ ਡਾਕਟਰ ਤੋਂ ਚੈੱਕਅਪ ਕਰਾਇਆ। ਅਸੀਂ ਕੋਸ਼ਿਸ਼ ਕੀਤੀ ਵੀ ਇਹਦੀ ਕਿਸੇ ਤਰੀਕੇ ਲੱਤ ਬਚ ਜਾਵੇ, ਪਰ ਡਾਕਟਰ ਕਹਿੰਦੇ ਵੀ ਜੇ ਹੋਰ ਟਾਈਮ ਲੈ ਗਿਆ ਤਾਂ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਜੂਗੀ ਵੀ ਪੈਰ ਦੇ ਨਾਲ ਨਾਲ ਹੋਰ ਲੱਤ ਗਲ ਜੂਗੀ, ਫਿਰ ਸਾਰੀ ਲੱਤ ਕੱਟਣੀ ਪਊਗੀ। ਤਾਂ ਫਿਰ ਬਾਪੂ ਜੀ ਦੀ ਪੈਰ ਦਾ ਆਪਰੇਸ਼ਨ ਹੋ ਕੇ ਡਾਕਟਰਾਂ ਵੱਲੋਂ ਲੱਤ ਬਾਪੂ ਜੀ ਦੀ ਫਿਰ ਇੰਨੀ ਗੋਡੇ ਦੇ ਥੱਲੇ ਕੱਟ ਦਿੱਤੀ ਗਈ। ਹੁਣ ਇਹ ਲੱਤ ਆ ਜਿਹੜੀ ਬਾਪੂ ਦੇ ਲੱਗ ਜਾਣੀ ਆ, ਤੁਰਨ ਜੋਗਾ ਹੋ ਜਾਣਾ। ਪਰ ਇੱਕ ਵੱਡੀ ਪ੍ਰੋਬਲਮ ਕੀ ਸੀ, ਬਾਪੂ ਨੂੰ ਦਿਖਾਈ ਨਹੀਂ ਸੀ ਦਿੰਦਾ, ਅੱਖਾਂ ਤੋਂ ਅੰਨਾ ਸੀ ਬਾਪੂ। ਦੇਖੋ, ਜਿਹੜਾ ਬੰਦਾ ਇਹਦੇ ਲੱਤ ਤੋਂ ਦੀ ਗੱਡੀ ਕੱਢ ਕੇ ਗਿਆ, ਉਹ ਤਾਂ ਡਰਾਈਵਰ ਸੀ ਗੱਡੀ ਦਾ, ਉਹਨੂੰ ਤਾਂ ਦਿਖਦਾ ਹੋਊਗਾ ਨਾ। ਇਹ ਤਾਂ ਅੱਖਾਂ ਤੋਂ ਅੰਨਾ ਸੀ, ਉਹ ਤਾਂ ਨਹੀਂ ਸੀ ਅੱਖਾਂ ਤੋਂ ਅੰਨਾ। ਉਹ ਬੰਦੇ ਨੇ ਇਹਦੇ ਉੱਤੇ ਗੱਡੀ ਚਾੜਤੀ। ਫਿਰ ਇਹ ਬੰਦਾ ਤਾਂ ਵਿਚਾਰਾ ਅਪਸੈਟ ਹੋਇਆ ਫਿਰਦਾ ਸੀ, ਅੱਖਾਂ ਤੋਂ ਅੰਨਾ ਸੀ, ਗੱਡੀ ਲੰਘੀ ਉੱਪਰ ਦੀ, ਇਹਨੂੰ ਤਾਂ ਸੋਝੀ ਨਹੀਂ ਸੀ ਕੋਈ। ਉਹ ਬੰਦਾ ਗੱਡੀ ਚਲਾ ਕੇ ਘਰੇ ਜਾ ਰਿਹਾ ਸੀ ਜਾਂ ਆ ਰਿਹਾ ਸੀ, ਉਹ ਕਮਲਾ ਤਾਂ ਨਹੀਂ ਸੀ, ਉਹ ਸਿਆਣਾ ਵੀ ਸੀ, ਹੈ ਨਾ, ਉਹਦੇ ਕੋਲ ਦਿਮਾਗ ਵੀ ਸੀਗਾ। ਪਰ ਉਹ ਘਟੀਆ ਬੰਦੇ ਨੇ ਖੜ ਕੇ ਵੀ ਨਹੀਂ ਦੇਖਿਆ ਵੀ ਇਹਦਾ ਹਾਲ ਕੀ ਆ, ਇਹਨੂੰ ਚੱਕ ਕੇ ਹਸਪਤਾਲ ਦਾਖਲ ਨਹੀਂ ਕਰਾਇਆ ਵੀ ਇਹਦਾ ਮੈਂ ਜਾ ਕੇ ਇਲਾਜ ਕਰਾਂ, ਚਲੋ ਜੋ ਹੋਣਾ ਸੀ ਹੋ ਗਿਆ। ਉੱਥੇ ਹੀ ਪਿਆ ਰਿਹਾ ਕਈ ਦਿਨ, ਉੱਥੇ ਪਿਆ ਗਲਦਾ ਰਿਹਾ, ਸੜਦਾ ਰਿਹਾ, ਚੀਕਾਂ ਮਾਰਦਾ ਰਿਹਾ, ਤੜਫਦਾ ਰਿਹਾ। ਬਸ ਤਮਾਸ਼ਬੀਨ ਲੋਕ ਕੋਲ ਦੀ ਲੰਘਦੇ ਰਹੇ, ਪਰ ਕੁਝ ਚੰਗੇ ਲੋਕ ਸੀ ਜਿਹੜੇ ਇਹਨੂੰ ਮਾੜੀ ਮੋਟੀ ਕੋਈ ਰੋਟੀ ਪਾਣੀ ਦਿੰਦੇ ਰਹੇ ਉੱਥੇ। ਤੇ ਫਿਰ ਉੱਥੇ gurpreet singh ਤੇ ਗੁਰਭੇਜ ਸਿੰਘ ਵਰਗੇ ਰੱਬ ਰੂਪੀ ਇਨਸਾਨ ਪਹੁੰਚੇ, ਜਿਨ੍ਹਾਂ ਨੇ ਬਾਪੂ ਨੂੰ ਚੱਕਿਆ, ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਫਿਰ ਸਾਡੇ ਕੋਲੇ ਇੱਥੇ ਲੈ ਕੇ ਆਏ ਬਾਪੂ ਨੂੰ ਗੱਡੀ 'ਚ, ਜਿਹੜੀ ਆ ਕਿੱਟੀ ਬ੍ਰੈਡ ਵਾਲੀ ਗੱਡੀ ਹੁੰਦੀ ਹੈ, ਟੈਂਪੂ, ਪਿੱਛੋਂ ਜਿਹੜੀ ਬਾਡੀ ਪੂਰੀ ਬੰਦ ਹੁੰਦੀ ਆ, ਉਹ ਉਹਦੇ ਵਿੱਚ ਪਾ ਕੇ ਲੈ ਕੇ ਆਏ ਇਹਨੂੰ। ਮਾਰਚ ਦੇ ਵਿੱਚ ਲੈ ਕੇ ਆਏ ਸੀ ਬਾਪੂ ਨੂੰ। ਅੱਜ ਜੂਨ ਦਾ ਮਹੀਨਾ ਚੱਲਦਾ, 28 ਜੂਨ ਹੋ ਗਈ ਆ। 16 ਮਾਰਚ ਨੂੰ ਬਾਪੂ ਸਾਡੇ ਕੋਲੇ ਆਇਆ ਸੀ। 16 ਮਾਰਚ ਦਾ ਦਿਨ ਸਾਡੇ ਲਈ ਬੜਾ ਦੁੱਖਾਂ ਨਾਲ ਭਰਿਆ ਹੁੰਦਾ, ਕਿਉਂਕਿ 16 ਮਾਰਚ 2017 ਵਾਲੇ ਦਿਨ ਸਾਡਾ ਛੋਟਾ ਭਰਾ ਵੀਰਿੰਦਰ ਗਰੇਵਾਲ ਸਾਨੂੰ ਛੱਡ ਕੇ ਚਲਾ ਗਿਆ। ਪਰ ਜਿਸ ਦਿਨ ਵੀਰਿੰਦਰ ਦਾ ਐਕਸੀਡੈਂਟ ਹੋਇਆ ਸੀ, ਉਸ ਦਿਨ ਗੁਰਧਿਆਨ ਸਿੰਘ ਰਾਣੇ ਵੀਰ ਹੁਣੀ ਫਿਰੋਜ਼ਪੁਰ ਤੋਂ ਇੱਕ ਇਸੇ ਤਰ੍ਹਾਂ ਦੇ ਬਜ਼ੁਰਗ ਨੂੰ ਲੈ ਕੇ ਆਏ ਸੀ, ਸਤਪਾਲ ਸਿੰਘ ਨੂੰ। ਉਹਦੀ ਵੀ ਲੱਤ ਖੜੀ ਸੀ, ਇੱਕ ਚੂਲਾ ਟੁੱਟਿਆ ਹੋਇਆ ਸੀ। ਇਸ ਵਾਰ ਵੀ ਸ਼ਾਮ ਦੇ ਟਾਈਮ ਦੁਪਹਿਰ ਤੋਂ ਬਾਅਦ ਜਦੋਂ 16 ਮਾਰਚ ਵਾਲੇ ਦਿਨ ਬਾਪੂ ਗੋਪਾਲ ਮਹਿਤੋ ਨੂੰ ਉਹ ਵੀਰ ਲੈ ਕੇ ਆਏ, ਬਾਪੂ ਦੀ ਲੱਤ ਦੇਖ ਕੇ, ਬਾਪੂ ਦੀਆਂ ਚੀਕਾਂ ਸੁਣ ਕੇ ਦੁੱਖ ਵੀ ਬੜਾ ਲੱਗਿਆ ਵੀ ਅੱਜ ਬਾਪੂ ਗੋਪਾਲ ਦੀ ਕੀ ਹਾਲਤ ਕਰਤੀ ਲੋਕਾਂ ਨੇ। ਇੰਨੇ ਬੇਕਿਰਕ ਹੋ ਗਏ ਅਸੀਂ, ਇੰਨੇ ਸਵਾਰਥੀ ਹੋ ਗਏ। ਪਰ ਇੱਕ ਗੱਲ ਦਾ ਸਕੂਨ ਵੀ ਹੋਇਆ ਵੀ ਚਾਹੇ ਅੱਜ ਛੋਟਾ ਭਰਾ ਸਾਡਾ ਵੀਰਿੰਦਰ ਸਾਡੇ ਕੋਲੇ ਨਹੀਂ ਹੈਗਾ, ਪਰ ਉਹਦੀ ਸਾਡੇ ਨਾਲ ਲੱਗ ਕੇ ਸ਼ੁਰੂ ਕੀਤੀ ਹੋਈ ਇਹ ਸੇਵਾ ਅੱਜ ਵੀ ਨਿਰੰਤਰ ਚੱਲ ਰਹੀ ਹੈ। ਬਹੁਤ ਸਾਰੇ ਲੋੜਵੰਦ ਬਾਪੂ ਬਜ਼ੁਰਗਾਂ ਦੀ ਸੇਵਾ ਹੋ ਰਹੀ ਹੈ। ਇੱਕ ਦਿਨ ਅਸੀਂ ਵੀ ਚਲੇ ਜਾਣਾ, ਸਭ ਨੇ ਚਲੇ ਜਾਣਾ, ਕੋਈ ਨਹੀਂ ਰੁਕਦਾ ਇੱਥੇ। ਬਥੇਰੇ ਚਲੇ ਗਏ, ਸ਼ੋਅ ਕਰ ਗਏ, ਜਿਨ੍ਹਾਂ ਨੇ ਦੁਨੀਆ ਜਿੱਤ ਲਈ ਸੀ, ਕੋਈ ਨਹੀਂ ਰੁਕਿਆ ਇੱਥੇ।
ਪਰ ਸਾਡੀ ਇੱਕ ਬੇਨਤੀ ਹੈ ਭਰਾਵੋ, ਤੁਹਾਡੇ ਅੰਦਰ ਰੱਬ ਬੈਠਾ, ਉਹ ਅੰਦਰਲੇ ਰੱਬ ਨੂੰ ਜਵਾਬਦੇਹ ਆਪਾਂ ਸਾਰੇ। ਜੇ ਤੁਹਾਡਾ ਕਿਤੇ ਜਾਣੇ ਅਣਜਾਣੇ 'ਚ ਕੋਈ ਐਕਸੀਡੈਂਟ ਹੋ ਜਾਂਦਾ, ਰੁਕ ਤਾਂ ਜਾਇਆ ਕਰੋ ਯਾਰ। ਅੱਜ ਬਾਪੂ ਦੀਆਂ ਅੱਖਾਂ ਦੀ ਰੋਸ਼ਨੀ ਆ ਗਈ, ਸਾਨੂੰ ਇਸ ਤੋਂ ਖੁਸ਼ੀ ਦਾ ਪਲ ਕੋਈ ਨਹੀਂ ਹੋਰ। ਅੱਖਾਂ ਤੋਂ ਅੰਨਾ ਬਾਪੂ ਅੱਜ ਦਿਖਣ ਲੱਗ ਗਿਆ ਬਾਪੂ। गोपाल बाबा, कब से दिखाई नहीं देता था?
हाँ, ये 8-9 साल है।
8-9 साल से दिखाई नहीं देता था, बिल्कुल अंधे थे।
एक्सीडेंट हुआ था, मेरे पता नहीं है।
पता नहीं था कौन लग गया, कौन नहीं लगा, कुछ नहीं पता।
नहीं।
बिल्कुल दिखाई नहीं देता था दोनों आंख से।
नहीं। हाँ।
तो अब कैसा है?
अब तो आज सारे दुनिया, हाँ, सारे दुनिया खड़ी है।
सब दिखता है? ये सब दिखाई देता है? सब खड़ी है। अभी कितना उंगली है?
5।
अब कितना है?
2।
अब कितना है?
5।
अब कितना है?
2।
अब कितना है?
5।
ਜੀ ਕਰਦਾ ਬਾਰ-ਬਾਰ ਇਹੀ ਪੁੱਛੀ ਜਾਈਏ ਬਾਪੂ। ਇਹ ਖੁਸ਼ੀ ਸਾਂਭਿਆ ਸਾਂਭ ਨਹੀਂ ਹੋ ਰਹੀ ਸਾਡੀ। ਤੇ ਬਾਈ ਇਹ ਕਰਮਾਂ ਤੇ ਭਾਗਾਂ ਨਾਲ ਮਿਲਦੇ ਦਿਨ। ਦੇਖੋ, ਕਿਸੇ ਅੱਖਾਂ ਤੋਂ ਅੰਨੇ ਨੂੰ ਅੱਖਾਂ ਦੇ ਦੇਣੀਆਂ, ਇਸ ਤੋਂ ਵੱਡਾ ਦੁਨੀਆ ਦਾ ਹੋਰ ਕੀ ਪੁੰਨ ਹੋਊ ਯਾਰ। ਬਾਪੂ ਨੂੰ 8 ਸਾਲਾਂ ਤੋਂ ਦਿਖਦਾ ਨਹੀਂ ਸੀ, ਅੱਜ ਬਾਪੂ ਨੂੰ ਦਿਖਣ ਲੱਗ ਗਿਆ, ਇਸ ਤੋਂ ਵੱਡਾ ਕੀ ਦਾਨ ਹੋਊ ਹੋਰ। ਉਹ ਗੁਰਭੇਜ ਸਿੰਘ ਤੇ gurpreet singh ਜਿਹਨੇ ਉਹ ਰੱਬ ਰੂਪੀ ਬੰਦਿਆਂ ਨੇ ਆਪਣੀ ਡਿਊਟੀ ਨਿਭਾਈ, ਬਾਪੂ ਮਹਿਤੇ ਨੂੰ ਚੱਕ ਕੇ ਇੱਥੇ ਲੈ ਕੇ ਆਏ, ਕਿੱਡਾ ਪੁੰਨ ਲੱਗਿਆ ਹੋਊ ਉਹਨਾਂ ਬਾਈਆਂ। ਇਹ ਪੁੰਨ ਦੇ ਹੱਕਦਾਰ ਤੁਸੀਂ ਵੀ ਬਣ ਸਕਦੇ ਹੋ ਯਾਰ, ਪਰ ਆਪਣੇ ਅੰਦਰਲੇ ਬੈਠੇ ਰੱਬ ਨੂੰ ਥੋੜਾ ਯਾਦ ਰੱਖਿਆ ਕਰੋ, ਆਪਣੀ ਜ਼ਿੰਮੇਵਾਰੀ ਨੂੰ ਥੋੜਾ ਨਿਭਾਇਆ ਕਰੋ ਯਾਰ। ਸਾਡੀ ਇਹ ਬੇਨਤੀ ਹੈ ਭੈਣਾਂ ਭਰਾਵਾਂ ਨੂੰ। ਅੱਜ ਬਾਪੂ ਗੋਪਾਲ ਦੀ ਅੱਖਾਂ ਦੀ ਰੋਸ਼ਨੀ ਆਈ ਆ, ਸਾਡੇ ਲਈ ਇਹ ਬਹੁਤ ਹੀ ਖੁਸ਼ੀ ਦਾ ਦਿਨ ਆ। ਹੁਣ ਤੱਕ ਕਿੰਨੇ ਹੀ ਮੈਂਬਰਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਵਾਪਸ ਆ ਗਈਆਂ, ਸੈਂਕੜੇ ਹੀ ਮੈਂਬਰਾਂ ਦੀਆਂ ਅੱਖਾਂ ਉੱਦਾਂ ਬਣ ਚੁੱਕੀਆਂ, ਹਜ਼ਾਰਾਂ ਦੀ ਗਿਣਤੀ 'ਚ ਆਪਰੇਸ਼ਨ ਹੋ ਚੁੱਕੇ ਆ, ਪਰ ਦੋਨੋਂ ਅੱਖਾਂ ਤੋਂ ਨਹੀਂ ਸੀ ਦੀਂਹਦਾ ਬਾਪੂ ਨੂੰ। ਅੱਜ ਦੋਨਾਂ ਤੋਂ ਦਿਖਣ ਲੱਗ ਗਿਆ, ਆਪਰੇਸ਼ਨ ਹੋ ਗਏ ਦੋਨਾਂ ਅੱਖਾਂ। Waheguru ਜੀ ਕਾ ਖਾਲਸਾ, waheguru.